ਪਿੱਛੇ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਅੱਜ ਲੋਹੜੀ ਹੈ ਜੀ, ਲੋਹੜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਅੱਜ ਦਾ ਬਲੌਗ ਦੁਕਾਨ ਤੋਂ ਸ਼ੁਰੂ ਕਰਨ ਲੱਗੇ ਜੀ। ਤੇ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਨਾਲ ਜੁੜੇ ਵੇ ਇੱਧਰ ਜਾਂ ਬਾਹਰ ਦੇਸਾਂ ਵਿਦੇਸ਼ਾਂ ਤੋਂ ਜੀ, ਸਾਰੇ ਵੀਰ ਭੈਣ ਭਰਾਵਾਂ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਜੀ ਐਡਵਾਂਸ ਵਿੱਚ ਜੀ। ਤੇ ਲਓ ਜੀ, ਹੁਣ ਬਣੇ ਰਹੋ ਨਾਲ, ਤੁਹਾਨੂੰ ਦਿਖਾਉਂਦੇ ਆ ਆਪਣਾ ਉਰੇ ਬਿੰਦਰੱਖ ਸਾਹਿਬ ਗੁਰਦੁਆਰਾ ਸਾਹਿਬ ਲੰਗਰ ਲੱਗਦੇ ਆ ਜੀ, ਤੇ ਮਾਘੀ ਦਾ ਮੇਲਾ ਵੀ ਭਰਦਾ ਹੈ ਜੀ, ਜਿਹਦੇ ਸਬੰਧ 'ਚ ਆਪਣਾ ਪਿੰਡ ਬੂਥਗੜ੍ਹ ਤੋਂ ਲੰਗਰ ਦੀ ਸੇਵਾ ਹਰ ਸਾਲ ਚੱਲਦੀ ਹੈ ਜੀ, ਟਿੱਕੀਆਂ ਦਾ ਲੰਗਰ ਚੱਲਦਾ। ਤੇ ਅੱਜ ਜਾ ਰਹੇ ਹਾਂ, ਅੱਜ ਤਰੀਕ ਹੈ ਜੀ ਬਾਰਾਂ, ਕੱਲ੍ਹ ਨੂੰ ਹੈ ਤੇਰਾਂ ਤੇ ਚੌਦਾਂ, ਚੌਦਾਂ ਨੂੰ ਲੰਗਰ ਲੱਗਣਾ ਹੈ ਜੀ। ਤੇ ਦੋ ਦਿਨ ਜਾ ਕੇ ਹੁਣ ਸਮਾਨ ਆਪਣਾ ਲੰਗਰ ਪਾਣੀ ਪੂਰਾ ਬਣਾਉਣਾ ਜੀ ਜਾ ਕੇ। ਚਲੋ ਠੀਕ ਹੈ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਨਾਲੇ ਦਿਖਾਈਏ ਕੰਮ ਕਾਰ ਕਿਆ ਚੱਲ ਰਿਹਾ ਆਪਣਾ। ਤੇ ਆਪਣੇ ਕੋਲ ਆਇਆ ਵਾ ਟਰੈਕਟਰ ਸੱਤ ਸੌ ਸਤਾਰਾਂ, ਜਮਾ ਛੋਟਾ ਜਿਹਾ ਬਾਗਬਾਨੀ ਵਾਲਾ। ਤੇ ਹੁਣ ਤੁਹਾਨੂੰ ਸਾਰੇ ਟਰੈਕਟਰਾਂ ਪਰ ਦਿਖਾ ਦੇਣਾ ਜੀ ਕਿਆ ਕੁਛ ਲੱਦਿਆ ਬਾਈ, ਬਣੇ ਰਹੋ ਨਾਲ। ਤੇ ਨਾਲੇ ਤੁਹਾਨੂੰ ਦਿਖਾਉਂਦੇ ਵੀ ਮੁੰਡੇ ਸ਼ਰਧਾ ਭਾਵਨਾ ਨਾਲ ਪਿੰਡ ਬੂਥਗੜ੍ਹ ਦੇ ਇਕੱਠੇ ਹੋ ਕੇ ਨੌਜਵਾਨ ਚੱਲੇ ਆ ਜੀ ਲੰਗਰ ਤੇ ਲੰਗਰ ਦੀ ਸੇਵਾ ਲੈ ਕੇ, ਬਣੇ ਰਹੋ ਜੀ ਨਾਲ। ਦੇਖੋ ਜੀ, ਸੱਤ ਸੌ ਸਤਾਰਾਂ ਸਵਰਾਜ ਬਾਗਬਾਨੀ ਵਾਲਾ, ਇਹਦੀ ਆਪਾਂ ਨੇ ਕਰੀ ਸਰਵਿਸ, ਰੋਟਾਵੇਟਰ ਵੀ ਨਾਲ ਹੈ। ਤੇ ਇਹਦੀ ਆ ਨਾ ਹੁਣ ਮੈਂ ਤਾਂ ਸਰਵਿਸ ਕਰਤੀ, ਆਪਾਂ ਨੇ ਦੂਆ ਅੱਠ ਸੌ ਪਚਵੰਜਾ ਵੀ ਜਾਣਾ ਕਰਨ। ਇਹਦੀ ਨਾ ਸ਼ੋਅ ਹੈ ਜਿਹੜੀ, ਇਹ ਤਾਂ ਖੋਲੀ ਵੀ ਹੈ ਜੀ, ਇਹ ਚੂਹੇ ਨੇ ਤਾਰਾਂ ਵੜਤੀ ਤੀਆਂ ਸਾਰੀਆਂ। ਤੇ ਇਹ ਵੇਖੋ ਛੋਟਾ ਜਿਹਾ ਰੋਟਾਵੇਟਰ, ਤੇ ਤੇਲ ਆਪਾਂ ਨੇ ਪਾਤਿਆ ਕੈਸਟਰੋਲ। ਤੇ ਟਰੈਕਟਰ ਤੁਸੀਂ ਵੇਖ ਸਕਦੇ ਕਿੰਨਾ ਕੁ ਛੋਟਾ ਹੈ, ਜਮੀ ਛੋਟਾ ਜਿਹਾ ਇੱਕ ਸਿਲੰਡਰ ਹੈ ਜੀ। ਤੇ ਆਹ ਇਹਦਾ ਸਲਾਂਸਰ ਪਹਿਲਾਂ ਤਾਂ ਉੱਪਰ ਨੂੰ ਤਾਂ ਮੋੜ ਤਿਆ, ਤੇ ਕੱਲ੍ਹ ਏਅਰ ਕਲੀਨਰ ਵੀ ਕਹਿੰਦੇ ਗਿਰ ਗੁਰ ਗਿਆ, ਕਿਉਂ ਬਾਗਬਾਨੀ 'ਚ ਜਾਂ ਚੱਲ ਰਿਹਾ ਤਾਂ ਨਾ ਦਰਖਤ ਹੈ ਨੀਵੇਂ ਹੁੰਨੇ ਟਾਹਣੀਆਂ। ਬਾਈ ਕਾਹਦਾ ਤਾਂ ਬਾਗ ਆ? ਇੱਕ ਤਾਂ ਲੀਚੀਆਂ, ਇੱਕ ਅੰਬਾਂ ਦੇ ਪੇਡੇ ਹੈ। ਤੇ ਲਓ ਜੀ, ਤੁਸੀਂ ਵੇਖ ਸਕਦੇ ਇੱਕ ਟਰੈਕਟਰ ਇਹ ਖੜਿਆ ਬਾਲਣ ਵਾਲਾ, ਤੇ ਉਹ ਅੱਗੇ ਸੌਦੇ ਪਾਣੀ ਵਾਲਾ ਟਰਾਲੀ ਭਰੀ ਵੀ। ਤੇ ਸਾਰੇ ਆਪਾਂ ਚੈੱਕ ਕਰਕੇ ਆਉਂਗੇ, ਦੋ ਟੈਂਕਰ ਜਾ ਰਹੇ। ਤੇ ਇੱਧਰ ਮੁੰਡੇ ਲੱਦ ਰਹੇ ਐ ਗੱਦੇ ਗੁੱਦੇ ਲੇਗਾ। ਇਹ ਚੱਲੇ ਜੀ ਨੌਜਵਾਨ ਸਾਰੇ, ਲੱਦ ਲਏ ਬਾਈ ਗੱਦੇ ਗੁੱਦੇ?
ਲੱਦ ਰਹੇ ਬਾਈ, ਲੱਦ ਰਹੇ ਜੀ।
ਚਲੋ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਤੇ ਲਓ ਜੀ, ਤੁਹਾਨੂੰ ਦਿਖਾ ਦਈਏ ਇੱਕ ਵਾਰੀ, ਇਹ ਟਰੈਕਟਰ ਜਾ ਰਿਹਾ ਇੱਕ। ਤੇ ਬਾਈ ਆਪਣੇ ਪਿੰਡ ਬੂਥਗੜ੍ਹ ਦੀ ਨੌਜਵਾਨ ਸਭਾ ਇਕੱਤਰ ਹੋ ਕੇ ਲੰਗਰ ਲਾਣੇ ਜੀ ਹਰ ਸਾਲ।
ਆਇਓ।
ਤੇ ਹਾਂ, ਟਿੱਕੀ ਚਾਟ ਦਾ ਹਰ ਸਾਲ ਹਨਾ ਜੀ?
ਟਿੱਕੀ ਚਾਟ ਦਾ ਲੰਗਰ ਜੀ। ਹਰ ਸਾਲ ਲੱਗਣਾ ਜੀ।
ਹਾਂ ਜੀ।
ਚੌਦਾਂ ਤਰੀਕ ਨੂੰ, ਚੌਦਾਂ
ਕਿੰਨੇ ਕ ਸਾਲ ਤੋਂ ਸੇਵਾ ਥੋੜੀ ਇਹ ਚੱਲ ਰਹੀ? ਠੀਕ। ਤੇ ਇੱਕ ਇਹ ਖੜਿਆ ਜੀ, ਇਹਦੇ ਤੇ ਆਈ ਆਪਣੇ ਬਰਤਨ ਬੁਰਤਨ, ਸਟੈਂਡ ਸਟੂਨ, ਜੋ ਵੀ ਬਰਤਨ ਭਾਂਡੇ ਧੋਣੇ ਜੀ।
ਤੇ ਕਹੇ ਜਾ ਰਿਹਾ ਜੀ, ਝੰਡੇ ਝੰਡੇ ਲਾਏ ਪਏ ਹਨ। ਇਹ ਦੇਖੋ ਜੀ, ਇਹ ਸਮਾਨ ਹੈ,
ਮਾਕੀ ਦਾ ਵੀ ਪਈ ਰੱਖਣਾ ਕਿਆ ਕਹਿੰਦਾ ਕੁੜੀ ਦਾ ਕੀ ਦਾ ਵੀ ਪੈਂਦੇ ਤੇ।
ਦੇਖ ਸਕਦੇ ਤੁਸੀਂ। ਇਹਦੇ ਚ ਸਾਰਾ ਆਪਣਾ ਸਮਾਨ ਹੈ ਜੀ, ਆਲੂ, ਪਿਆਜ਼, ਜੋ ਵੀ ਮੈਦਾ ਤੇ ਗੈਲ। ਇਹ ਗਾਹਾਂ ਬਾਹਰ ਗੇਟ ਤੇ, ਜਿਹੜਾ ਮੇਨ ਗੇਟ ਹੈ ਉਹਦੇ ਤੇ ਲਾਉਣ ਨੂੰ ਹੈ, ਗੁਬਾਰੇ ਭਰੇ ਵੇ। ਹਾਂ ਠੀਕ ਹੈ ਜੀ। ਤੇ ਹੁਣ ਇਹ ਚੱਲੇ ਆ ਜੀ। ਤੇ ਮੈਨੂੰ ਜਿੰਨੇ ਵੀ ਮੁੰਡੇ ਸਾਰੇ ਜਾਣਦੇ ਆ ਤੇ ਕਹਿੰਦੇ ਅੰਕਲ ਮਹਾਂ ਵੀ ਬਲੌਗ ਬਣਾਉਣਾ, ਕਹਿੰਦੇ ਬਲੌਗ ਪਾ ਦੇ ਅੰਕਲ ਸਾਡਾ। ਮੈਂ ਚਲੋ ਠੀਕ ਹੈ। ਲਓ ਜੀ, ਹੁਣ ਟਰੈਕਟਰ ਤੁਰਨੇ ਆ ਸਾਰੇ, ਸਾਰਿਆਂ ਨੂੰ ਮਿਲਾ ਦੇਣਾ ਜੀ ਤੁਹਾਨੂੰ ਅੱਜ। Bye bye. ਇਹ ਆ ਗਿਆ ਨੰਬਰ ਦੋ। ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀ। ਇਹ ਹੈ ਜੀ ਨੌਜਵਾਨ ਬੂਥਗੜ੍ਹ ਦੇ। ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀ ਤੇ ਨੌਜਵਾਨਾਂ ਦੀ ਕੀਤੀ ਹੋਈ ਸੇਵਾ ਨੂੰ ਫਲ ਲਾਈ। ਤੇ ਚੱਲਦੇ ਆਂ ਜੀ ਹੁਣ ਫਿਰ। ਚੱਲਿਆ, ਸਰਵਿਸ ਹੋ ਗਿਆ ਟਰੈਕਟਰ। ਆਹ ਬੜਕ ਤਾਂ ਪੂਰੀ ਐ। ਹੈਂ ਲਓ ਜੀ, ਇਹ ਆ ਪੂਰਾ ਟਰੈਕਟਰ ਜਿੰਨਾ ਹੀ ਸਮਾਂ ਖਾ ਗਿਆ ਸਰਵਿਸ ਨੂੰ, ਹਨਾ। ਲਓ ਜੀ, ਸਰਵਿਸ ਹੋ ਗਈ। ਘਾਲ ਬੱਲੇ ਵੀ ਮੁੰਡੇ ਲੱਗੇ ਵੇ ਅੰਦਰ, ਨੰਬਰ ਨੰਬਰ ਦਾ ਕੋਈ ਕਰਨਾ।
ਆ ਗਏ ਆ।
ਆ ਗਏ ਬਾਈ।
ਰਾਮ ਰਾਮ ਸੱਦੇ ਬਾਈ ਆ ਗਏ।
ਬਾਈ ਕਾਲ ਆ ਕਹਿੰਦਾ ਰਾਮ ਰਾਮ ਸਭੀ ਭਾਈਓ ਕੋ ਹੈ।
ਇਹ ਬੰਦਾ ਉਧਰੋਂ ਲੈ ਕੇ ਆਂਦਾ ਵਾ,
ਹਾਂ, ਐ ਤਾਂ ਹੁਣ ਜਿਹੜਾ ਟਰੈਕਟਰ ਗੱਲ ਜਿਹੜਾ ਮੁਨਸੀ ਆਇਆ ਵਾ ਤਾਂ ਉਹ ਵੀ ਹਰਿਆਣੇ ਦਾ ਹੀ ਤਾਂ,
ਹਰਿਆਣੇ ਦੇ ਆ।
ਹਰਿਆਣੇ ਸੇ ਤਾਊ ਆਇਆ ਥਾ। ਆ ਇਹ ਦੂਆ ਆ ਗਿਆ ਹਨਾ, ਸਾਰੇ ਹੀ ਸੰਸਰ ਹੈ ਹਨਾ ਮੋਟਰਸਾਈਕਲ। ਉਹਦੇ ਮੂਹਰੇ ਮੀਟਰ ਵੀ ਬਦਲਤੇ, ਸਕਰੀਨ ਆ ਗਈ ਹੁਣੀ ਮੂਹਰੇ ਤਾਂ ਹੁਣ। ਲਓ ਜੀ, ਇਹ ਨੰਬਰ ਪਲੇਟਾਂ, ਆਪਣਾ ਨੰਬਰ ਨੰਬਰ ਟੇਪ ਟੂਪ ਲਾਨੇ ਮੁੰਡੇ। ਇਹ ਸਾਰਾ ਜਗਾੜ ਪਿਆ, ਮਸ਼ੀਨਾਂ ਰੱਖੀ ਵੀਆਂ, ਚੱਕ ਤੇ ਕੰਮ।
ਤੇ ਲਾਈਟਾਂ ਲੂਟਾਂ ਵੀ ਲਾ ਦਿੰਦੇ। ਇਹ ਕਿਹੜੀ ਕਿਹੜੀ ਲਾਈਟ ਲਾਉਂਦੇ ਜਿਹੜੀ ਰ- ਗੋਲ ਰਿਮਾਂ ਪਰ?
ਜੋ ਰਿਮਲੈਟ।
ਹੈਂ?
ਰਿਮਲੈਟ।
ਇੱਕ ਹੋਰ ਲਾਉਂਦੇ ਜਿਹੜੇ ਇੱਕਣਾ ਗੋਲ ਜਿਹੇ ਇਦਾਂ ਪਟੀਆਂ ਜੀਆਂ।
ਹਾਂ ਜੀ, ਨਿਓਨ।
ਨਿਓਨ, ਨਿਓਨ। ਤੇ ਲੈ ਵੀ ਕਰ ਲਓ ਤਿਆਰ ਫਿਰ ਫਿਰ ਪਰਸੋਂ ਨੂੰ ਮੇਲਾ ਵੀ ਹੈ ਮਾਘੀ ਦਾ, ਉੱਥੇ ਜਾਣਾ ਫਿਰ ਬਿੰਦਰੱਖ, ਤੇ ਤੁਹਾਨੂੰ ਚੰਡੋਲ ਵੀ ਚੜਾ ਕੇ ਲਿਆਉਂਗੇ।
ਤਿਆਰ ਆ।
ਆਪਣੇ ਚੇਲੇ ਨੂੰ ਅਸੀਂ ਚੰਡੋਲ ਪਰ ਝੂਟੇ ਵੀ ਦਵਾਣੇ ਆ, ਮਿੱਕੀ ਮਾਊਸ ਪਰ ਖਿਲਾਉਣਾ ਇਹਨੂੰ, ਗੱਦੇ ਪਰ ਦੂਏ ਜੰਪ ਵਾਲਿਆਂ ਪਰ।
ਇਹਨੂੰ ਮੁੰਡੇ ਨੂੰ ਦਵਾਣੇ।
ਇਹਨੂੰ ਮੁੰਡੇ ਨੂੰ ਵੀ ਦਵਾ ਲਿਆਉਂਗੇ। ਮੁੰਡੇ ਨੇ ਤਾਂ ਕੜਾ ਹੀ ਬੜਾ ਤਗੜਾ ਪਾਇਆ ਵਾ ਯਾਰ, ਬੱਲਾ।
ਸਿੰਘ ਬੰਦਾ।
ਹੈਂ?
ਸਿੰਘ ਬੰਦਾ ਇਹ।
ਸਿੰਘ ਬੰਦਾ ਤਾਂ ਹੈ। ਵਜਨ ਕਿੰਨਾ ਕੁ ਬਈ ਕੜੇ 'ਚ?
ਇਹਦੇ ਜਿੰਨਾ ਹੀ ਆ।
ਹਾਂ ਬਾ ਫਿਰ ਰੋਟੀਆਂ ਵੀ ਤਕੜੀਆਂ ਖਾਇਆ ਕਰ ਪੰਜ ਸੱਤ, ਤਾਂ ਹੀ ਜਾਨ ਪਊਗੀ, ਤਾਕਤ।
ਲੈ ਖਰਾਕ ਦਾ ਡਾਈਟ ਤਾਂ ਸੋਹਣੀ
ਖਰਾ ਡਾਈਟ ਤਾਂ ਚਾਹੀਦੀ ਨਾ, ਤਾਂ ਹੀ।
ਆਹ ਖੜਾ ਇੱਕ ਚਮਚਾ ਵੀ ਪ੍ਰੋਟੀਨ ਦਾ ਨਹੀਂ ਹੈ, ਓਰੀਜਨਲ ਹੈ ਸਾਰਾ ਕੁਝ, ਮਾਂ ਦੇ ਪੇਟ ਤੋਂ ਤਿਆਰ ਕਰ ਰਹੇ ਆ।
ਓਰੀਜਨਲ ਹੈ ਸਾਰਾ। ਹਾਂ, ਚਲੋ ਠੀਕ ਹੈ ਜੀ, ਤੁਹਾਨੂੰ ਹੁਣ ਇਹ ਵੀ ਦਿਖਾਤੇ ਆ।
ਨੈਚੁਰਲ ਨੈਚੁਰਲ ਹੈ ਸਾਰਾ। ਉਹ ਆਂਦਾ ਇਹਦਾ ਵਜਨ ਘਟ ਗਿਆ ਵੇ ਤਾਂ ਬਹੁਤ।
ਅੱਜ ਬਹੁਤ ਧੁੰਦ ਤੀ ਜੀ, ਹੁਣ ਗਿਆਰਾਂ ਵੱਜ ਗਏ, ਹੁਣ ਮਾੜੀ ਕੁ ਧੁੱਪ ਆਈ ਹੈ, ਨਹੀਂ ਤਾਂ ਜੀ ਰਾਤ ਬਹੁਤ ਧੁੰਦ ਤੀ, ਸਵੇਰੇ ਅੱਠ ਵਜੇ ਤੱਕ ਹਿੱਲਣਾ ਹੀ ਨਹੀਂ ਤੇ ਅੱਜ ਤਾਂ। ਤੇ ਉਹ ਸਾਹਮਣੇ ਜੀ ਆਲੂ ਪੱਟੇ ਤੇ ਨਾ ਇੱਥੇ ਰੇਹ ਪਾਇਆ ਅੱਜ, ਸਾਰੀ ਸੜਕ ਵੀ ਚਲੋ। ਤੇ ਲਓ ਜੀ, ਅੱਜ ਹੈ ਜੀ ਲੋਹੜੀ ਤੇਰਾਂ ਤਰੀਕ, ਤੇ ਕੱਲ੍ਹ ਨੂੰ ਹੈ ਜੀ ਮਾਘੀ, ਮਾਘ ਮਾਘੀ ਦਾ ਮੇਲਾ ਜੀ। ਅੱਗੇ ਮੈਂ ਬਲੌਗ ਦਊਂਗਾ ਜੀ ਤੁਹਾਨੂੰ, ਤੇ ਉਹ ਬਲੌਗ ਆਪਣਾ ਬੂਥਗੜ੍ਹ ਤੋਂ ਲੰਗਰ ਲਾਉਂਦੇ ਜੀ ਟਿੱਕੀ ਚਾਟ ਦਾ, ਤੇ ਉਹ ਹਰ ਸਾਲ ਬਿੰਦਰੱਖ ਲਾਉਂਦੇ ਜੀ ਗੁਰਦੁਆਰਾ ਸਾਹਿਬ, ਤੇ ਉਹ ਮਿਲੂਗਾ ਜੀ ਅੱਗੇ ਬਲੌਗ। ਕੁਛ ਆਪਾਂ ਕੱਲ੍ਹ ਕੰਮ ਵੀ ਕਰਿਆ ਇੱਕ ਛੋਟਾ ਜਿਹਾ ਟਰੈਕਟਰ ਦਾ, ਤੇ ਸ਼ਾਮ ਨੂੰ ਕਰਕੇ ਆਏ ਜੀ ਫਾਰਮ ਵਿੱਚ। ਤੇ ਬਹੁਤ ਬਹੁਤ ਧੰਨਵਾਦ ਜੀ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਵਿਦੇਸ਼ਾਂ ਵਿਦੇਸ਼ਾਂ ਤੋਂ ਜੁੜੇ ਵੀ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਕਰੇ ਕਿ ਇਹ ਲੋਹੜੀ ਦਾ ਤਿਉਹਾਰ ਆਪ ਸਭ ਲਈ ਖੁਸ਼ੀਆਂ ਭਰਿਆ ਆਵੇ ਜੀ, ਆਪ ਦੇ ਬੱਚਿਆਂ ਦੀ ਤੰਦਰੁਸਤੀ ਬਖਸ਼ੇ ਜੀ ਪਰਮਾਤਮਾ। ਤੇ ਇੱਕ ਵਾਰੀ ਫਿਰ ਤੋਂ ਆਪ ਸਭ ਨੂੰ ਲੋਹੜੀ ਦੀਆਂ ਬਹੁਤ ਢੇਰ ਸਾਰੀਆਂ ਮੁਬਾਰਕਾਂ, ਟਰੱਕ ਭਰ ਕੇ ਮੁਬਾਰਕ। ਚਲੋ ਠੀਕ ਹੈ ਜੀ, ਬਣੇ ਰਹੋ ਨਾਲ। ਹੁਣ ਮੇਰੀ ਡਿਊਟੀ ਲੱਗੀ ਹੈ ਜੀ, ਮੈਨੂੰ ਲੋਹੜੀ ਦਾ ਗਿਫਟ ਮਿਲਿਆ, ਉਹ ਵੀ ਤੁਹਾਨੂੰ ਦਿਖਾ ਦਈਏ। ਮਨਜੀਤ ਦੀ ਤਾਂ ਡਿਊਟੀ ਲੱਗੀ ਵੀ ਕੱਪੜਿਆਂ ਉੱਪਰ, ਕਿਆ ਕਰਾਂ ਜੀ, ਠੰਡ ਹੈ ਜੀ, ਠੰਡ ਕਰਕੇ ਚੱਕਰ ਹੈ ਜੀ, ਹੈ ਜੀ। ਤੇ ਆ ਲਓ ਜੀ ਮਨਜੀਤ, ਆਹ ਤਾਂ ਗਰਮ ਹੋ ਗਏ, ਤੇਲ ਨਹੀਂ ਪਾਇਆ। ਫਿਰ ਮਿਲਦੇ ਜੀ ਤੁਹਾਨੂੰ। ਆ ਲਓ ਜੀ, ਮੈਂ ਲੱਗਿਆ ਚੌਲ ਬਣਾਉਣ। ਅੱਜ ਮੈਨੂੰ ਗਿਫਟ ਮਿਲਿਆ ਜੀ ਸਵੇਰੇ ਸਵੇਰੇ ਗਿਆਰਾਂ ਵਜੇ। ਕਹਿੰਦੇ ਵੀ ਇਹ ਮੈਂ ਧੋਣੇ ਕੱਪੜੇ, ਮਨਜੀਤ ਕਹਿੰਦੀ ਵੀ ਤੂੰ ਮਾੜਾ ਜਿਹਾ ਤੜਕਾ ਜਿਹਾ ਲਾ ਦੇ। ਮੈਂ ਕੋਈ ਨਹੀਂ। ਲਓ ਜੀ, ਆਪਾਂ ਨੇ ਬਣਾਉਣੇ ਜੀ ਅੱਜ ਚਾਵਲ, ਮਟਰਾਂ ਵਾਲੇ ਚਾਵਲ।
ਮਨਜੀਤ, ਇੱਕ ਵਾਰੀ ਆ ਕੇ ਕਰ ਦੇ, ਨੂਣ ਮਿਰਚ ਪਾ ਦੇ, ਕਿਉਂਕਿ ਹੁਣ ਮੈਨੂੰ ਕਾਫੀ ਟਾਈਮ ਹੋ ਗਿਆ ਨਾ ਜੀ। ਸਾਗ ਅਸੀਂ ਇੱਕ ਦਿਨ ਬਣਾ ਲਿਆ ਤਾ ਜੀ, ਪਰ ਅਸੀਂ ਬਲੌਗ ਨਹੀਂ ਜੀ ਦਿਆ ਤੁਹਾਨੂੰ, ਕਿਉਂਕਿ ਇੱਕ ਤਾਂ ਠੰਡ ਹੈ, ਇੱਕ ਨਾ ਫਿਰ ਇਕੱਲੇ ਬੰਦੇ ਦਾ ਬਹੁਤ ਔਖਾ ਅੱਜ ਕੱਲ੍ਹ ਘੁੰਮਣ ਘੇਰੀ। ਮੇਰੇ ਤੇ ਬਿਨਾਂ ਉਹਦਾ ਬਲੌਗ ਕੋਈ ਬਣਾਉਂਦਾ ਨਹੀਂ ਜੀ। ਤੁਹਾਨੂੰ ਜਿਹੜੀ ਅਸਲ 'ਚ ਗੱਲ ਦੱਸਾਂ ਜੀ, ਐਂ ਵੀ ਨਹੀਂ ਹੈ ਵੀ ਮਨਜੀਤ ਏ ਬਣਾ ਲਵੇ ਦੋ ਚਾਰ ਮਿੰਟ, ਕੋਈ ਨਹੀਂ ਬਣਾਉਂਦਾ ਜੀ ਮੇਰੇ ਤੇ ਬਿਨਾਂ। ਫਿਰ ਮੈਂ ਗਿਆ ਵਾ ਹੁੰਦਾ ਜੀ ਦੁਕਾਨ 'ਤੇ ਕਰਨ ਨੂੰ ਲੈ ਕੇ, ਜੱਸ ਕਰਨ ਦੀ ਟਿਊਸ਼ਨ ਹੁੰਦੀ ਹੈ ਜੀ ਦੋ ਵਜੇ ਤੋਂ। ਫਿਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਠੰਡ ਹੈ ਜੀ, ਧੁੰਦ ਬਹੁਤ ਪੈ ਰਹੀ ਜੀ, ਜਿਹਦੇ ਕਰਕੇ ਜੀ ਗਿਆਰਾਂ ਕੁ ਵਜੇ ਬਾਰਾਂ ਵਜੇ ਲੈ ਕੇ ਨਿਕਲ ਜੀਦਾ ਕਰਨ ਨੂੰ। ਜੇ ਕੋਈ ਕੰਮ ਹੈ ਮੈਂ ਉਹ ਕਰਨਾ, ਜੱਸ ਕਰਨ ਉੱਥੇ ਹੀ ਪੜ੍ਹਦਾ ਬੈਠ ਕੇ ਜੀ ਇਹ ਟਿਊਸ਼ਨ।
ਤਣੀਆਂ ਨਹੀਂ ਬਿਨਾਂ ਤਣੀਆਂ ਤੋਂ ਮਿਲਦੇ, ਮੈਂ ਡਾਕਟਰ ਦੇ ਆਈਆਂ ਨਹੀਂ ਹੈ ਨਾ।
ਮੈਨੂੰ ਲੱਗਦਾ ਜੀ ਮਨਜੀਤ ਨੂੰ ਆ ਗਿਆ ਕੋਈ ਫੋਨ, ਜਿਹਦੇ ਕਰਕੇ ਜੀ ਹੁਣ ਪੰਗਾ ਪੈ ਜਾਣਾ ਦੂਜਾ ਵੀ ਚੌਲ ਚਾਵਲ ਵੀ ਗੇਰਨੇ ਅਤੇ ਚੌਲ ਗੇਰ ਦਿੰਦੇ ਵਿੱਚ, ਨੂਣ ਮਿਰਚ ਪਾ ਦਿੰਦੇ ਜੀ, ਇਹ ਕੰਮ ਹੋ ਜਾਂਦਾ। ਹੁਣ ਲੱਗ ਰਿਹਾ। ਅਤੇ ਕੱਲ੍ਹ ਬਣਾਵਾਂਗੇ ਜੀ ਸਾਝਰੇ ਉੱਠ ਕੇ ਜੀ ਉਹ ਰਿੰਨੀ ਮਾਘ ਖਾਧੀ, ਉਹ ਤੁਸੀਂ ਕਮੈਂਟਾਂ 'ਚ ਦੱਸ ਦਿਓ ਜੀ, ਉਹ ਬਣਾਉਣੀ ਹੈ ਜੀ ਜ਼ਰੂਰ। ਅਤੇ ਲੋਹੜੀ ਦਾ ਸਮਾਨ ਮੈਂ ਲੈ ਆਇਆ ਤਾ ਜੀ, ਤੁਸੀਂ ਦੇਖ ਸਕਦੇ ਤਿਲ ਤੁਲ ਵਗੈਰਾ ਸਾਰਾ ਕੁਛ, ਖਿੱਲਾਂ ਖੁੱਲਾਂ ਅਤੇ ਮੂੰਗਫਲੀਆਂ, ਗੱਚਕ ਗੁੱਚਕ ਸਭ ਕੁਝ ਲਿਆਇਆ ਤਾ ਜੀ ਮੈਂ। ਅਤੇ ਚਲੋ ਠੀਕ ਹੈ ਜੀ, ਹੁਣ ਮਿਲਦੇ ਜੀ ਮਨਜੀਤ ਨੂੰ। ਹਾਂਜੀ ਬਾਈ ਮਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਆਪਣਾ ਪੰਜ ਸੱਤ ਚਾਰ ਪੰਜ ਦਿਨ ਤੋਂ ਬਲੌਗ ਨਹੀਂ ਆ ਰਿਹਾ ਤਾਂ ਉਹ ਤੁਹਾਨੂੰ ਮੈਂ ਦੱਸ ਵੀ ਚੁੱਕਿਆ ਬਲੌਗ ਦੇ ਵਿੱਚ। ਅਤੇ ਬਾਕੀ ਜੀ ਤੁਹਾਨੂੰ ਤੁਸੀਂ ਬਲੌਗ ਵੇਖ ਹੀ ਰਹੇ ਆ ਵੀ ਆਪਣਾ ਲੋਹੜੀ ਦਾ ਚੱਲ ਰਿਹਾ ਜੀ, ਅਤੇ ਕੱਲ੍ਹ ਨੂੰ ਮੇਲਾ ਹੈ ਜੀ।
ਨਾਲੇ ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਲੋਹੜੀ।
ਮਨਜੀਤ ਦੇ ਵੀ ਹੁਣ ਚਲੋ ਯਾਦ ਆ ਗਿਆ,
ਫਿਰ ਜੇ ਹੁਣ ਵਲੋਗ ਬਣਾਉਣਾ ਤਾਂ ਜਦ ਯਾਦ ਆਉਣਾ ਤਾਂ।
ਜਿਹੜਾ ਸਵੇਰ ਦਾ ਕਹਿਣਾ ਭੁੱਲਿਆ ਵਾ, ਸ਼ਾਮ ਨੂੰ ਘਰੇ ਆ ਜਾਵੇ ਉਹਨੂੰ ਭੁੱਲਿਆ ਵਾ ਥੋੜ੍ਹਾ ਕਹਿੰਦੇ ਆ। ਚੱਲ ਜੇ ਮੈਂ ਬੋਲ ਪਿਆ, ਯਾਦ ਆ ਗਿਆ ਤਾਂ ਕਹਿ ਤਾਂ ਦਿਆ ਬਾਈ, ਚਲੋ ਬਹੁਤ ਹੈ। ਐਂ ਤਾਂ ਮੈਂ ਬਹੁਤ ਮੁਬਾਰਕਾਂ ਦੇਈ ਵੀ ਆਪਣੇ ਸਬਸਕ੍ਰਾਈਬਰਾਂ ਨੂੰ। ਅਤੇ ਬਾਕੀ ਲਓ ਜੀ, ਮਨਜੀਤ ਨੇ ਤਿਆਰੀ ਤੁਰੀ ਖਿੱਚ ਲਈ, ਅਤੇ ਬਾਕੀ ਪੁੱਛ ਵੀ ਲੈਂਦੇ ਹਾਂ। ਹਾਂਜੀ ਬੀਬਾ,
ਹੈਂ, ਪੁੱਛਣਾ ਕਿਆ, ਚੱਲੇ ਬਸ ਕੁਰਾਲੀ ਨੂੰ,
ਕੁਰਾਲੀ ਚੱਲੇ ਜੀ,
ਦੋ ਕੁ ਚੀਜ਼ਾਂ ਲੈ ਕੇ ਆਉਣੀਆਂ।
ਦੋ ਕੁ ਚੀਜ਼ਾਂ ਲੈ ਕੇ ਆਉਣੀਆਂ ਜੀ ਨਾਲੇ,
ਹੋਰ ਕਿਆ ਲਿਆਉਣਾ, ਦੋ ਚੀਜ਼ਾਂ ਹੀ ਹੋਇਆ ਕਰਦੀਆਂ।
ਬਸ ਦੋ ਕੇ ਬਸ।
ਹਾਂ,
ਉਹੀ ਕਹੇ ਨਹੀਂ ਕਰਦੇ ਵੀ ਜਾਂ ਤਾਂ ਦੋ ਕੁ ਸਮਾਨ ਜਾਂ ਕੋਈ ਘਰ ਦਾ ਸਮਾਨ, ਜਾਂ ਫਿਰ ਬੱਚੇ ਵਾਸਤੇ ਕਹਿੰਦੇ ਆਪਣੇ ਕੋਈ ਵਰਦੀ ਹੋ ਗਈ, ਕੋਈ ਪਟਕੇ ਹੋ ਗਏ, ਬਾਏਂ ਬਹਾਨਾ ਜਿਹਾ ਮਾਰ ਕੇ ਨਿਕਲ ਜਾਣਾ, ਲਪੇਟ ਉੱਥੇ ਸਾਰੀ ਹੋ ਜਾਣਾ।
ਇਹ ਜੈਕਟ ਆਹ ਕਿਆ ਕਰਿਆ ਵਾ, ਚੜਾਈ ਵੀ ਹੈ।
ਆਹ ਟੈਟ ਹੈ ਹਾਂ। ਅਤੇ ਬਾਕੀ ਜੀ ਗੱਲਬਾਤ ਇਸ ਤਰ੍ਹਾਂ, ਆ ਜਾਓ ਬਾਹਰ ਨੂੰ ਆ ਜਾਓ। ਗੱਲਬਾਤ ਇਸ ਤਰ੍ਹਾਂ ਜਾਣਾ ਹੈ ਜੀ ਕਰਾਲੀ, ਦੋ ਚਾਰ ਸ਼ੋਪਿੰਗ ਹੈ ਛੋਟੀ ਮੋਟੀ। ਇਹਨਾਂ ਦੀ ਸ਼ੋਪਿੰਗ ਵੀ ਕਾਹਦੀ ਹੈ ਜੀ, ਸਰਦੀਆਂ ਦਾ ਕੱਪੜਾ ਹੈ ਕੋਈ, ਤੇ ਜਿਹਦੇ ਕਰਕੇ ਜੀ ਮੈਂ ਕਿਹਾ ਚਲੋ ਘੁਮਾਈ ਲਿਆਉਂਦੇ। ਕੱਲ੍ਹ ਨੂੰ ਹੈ ਜੀ ਮਾਘੀ ਦਾ ਮੇਲਾ, ਫਿਰ ਉੱਥੇ ਵੀ ਜਾਣਾ, ਤੁਹਾਨੂੰ ਮੇਲੇ ਦਾ ਵੀ ਵਲੋਗ ਦਊਂਗੇ ਜੀ।
ਮਾਘੀ ਦਾ ਮੇਲਾ ਤਾਂ ਤਾਂ ਦੇਖੂਗੇ ਜੇ ਧੁੰਦ ਨਾ ਹੋਈ।
ਹੂੰ ਕਿਉਂਕਿ ਧੁੰਦੇ ਬਹੁਤ ਪੈ ਰਹੀ ਆ ਦੋ ਤਿੰਨ ਦਿਨ ਤੋਂ, ਹਨਾ,
ਭਾਈ ਅੱਜ ਤਾਂ ਬੁਰੀ ਹਾਲਤ, ਓਹ ਹੋ ਹੋ।
ਦੇਖ ਲਓ ਜੀ। ਪਰ ਊਂ ਐ ਵੀ ਹੁਣ ਤੁਹਾਨੂੰ ਦਿਖਾਇਆ ਤਾਂ ਮੈਂ ਮੌਸਮ, ਹੁਣ ਵੀ ਹੁਣ ਧੁੱਪ ਹੈ ਜੀ, ਜੇ ਦੇਖਿਆ ਜਾਵੇ ਨਾ, ਹੁਣ ਧੁੱਪ ਆਈ ਵੀ ਹੈ ਜੀ, ਕੱਪੜੇ ਪਾਏ ਵੇ ਉੱਪਰ। ਤੇ ਗੱਲਬਾਤ ਇਸ ਤਰ੍ਹਾਂ ਹੈ ਵੀ
ਜਿਹੜੇ ਸੁੱਕੇ ਥੋੜੇ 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 ਉਹ ਤੇ ਮੈਂ ਤਾਰ ਲਏ, ਥੋੜੇ ਜ਼ਿਆਦਾ ਉਹ ਹੈ, ਮੈਂ ਕਿਹਾ ਚੱਲ ਇਹਨਾਂ ਪਰ ਤਾਂ ਗਿਰ ਵੀ ਗਈ ਤਾਂ ਵੀ ਕੋਈ ਚੱਕਰ ਨਹੀਂ।
ਇਹ ਵੀ ਆ।
ਉਹ ਥੋੜੇ ਜਿਹੇ ਐ ਵੀ ਬਸ ਉਹਨਾਂ ਨੂੰ ਹਵਾ ਹੁਵਾ ਜਿਹੀ ਲੱਗਣੀ ਹੈ। ਬਾਕੀ ਚਲੋ ਫਿਰ ਹੁਣ ਦੇਖਦੇ ਹਾਂ ਹੁਣ।
ਹਾਂ ਚੱਲਦੇ ਹਾਂ, ਦੇਖਦੇ ਹਾਂ ਜੀ ਕਿਆ ਕੁਛ ਲੈਣਾ, ਉਹ ਤੁਹਾਨੂੰ ਅਗਲੇ ਬਲੌਗ 'ਚ ਪਤਾ ਲੱਗ ਜੂਗਾ ਜੀ, ਹੈ ਕਿ ਨਹੀਂ, ਦਿਖਾ ਦਾਂਗੇ।
ਹੂੰ
ਤੇ ਅੱਜ ਚੱਲੇ ਕਰਾਲੀ ਮਨੀ ਦੀ ਹੱਟੀ, ਉੱਥੇ ਤੇ ਦੋ ਚਾਰ ਤਾਂ ਘਰ ਦੇ ਸਮ- ਉਹ ਹੈ ਨਾ, ਬੈੱਡ ਸ਼ੀਟ ਲੈ ਕੇ ਆਉਣੀ ਆ, ਇੱਕ ਦੋ ਬੈੱਡ ਸ਼ੀਟ ਲੈ ਕੇ ਆਉਣੀ ਹੈ ਜੀ, ਤੇ ਇੱਕ ਜੱਸ ਕਰਨ ਲਈ ਬੂਟ ਲਿਆ ਦੂੰਗੇ ਜੀ।
ਹੂੰ ਨੱਕ ਨੂੰ ਉਹ ਚੜਦੀ ਹੈ।
ਹਵਾ ਚੜ੍ਹਦੀ ਹੈ ਧਵਾਂ ਜੀ।
ਹਾਂ, ਮੈਂ ਤਾਂ ਕਰਕੇ ਕਹਿ ਰਹੀ, ਮੈਂ ਕਿਹਾ ਹੁਣ ਧੁੱਪ 'ਚ ਛੇਤੀ ਛੇਤੀ ਚੱਲੋ ਨਿਕਲੋ, ਫਿਰ ਐਂ ਵੀ ਘਰਾਂ ਵੀ ਮੁੜ ਹੋ ਜੂਗਾ ਛੇਤੀ।
ਹੂੰ ਹੂੰ ਐਤਕੀ ਮਨਜੀਤ ਐ ਨਹੀਂ ਹੈ ਵੀ ਇੱਕ ਤਾਂ ਦੋ ਵਿਆਹ ਵਾਲੇ, ਫਿਰ ਘਰ ਦਾ ਕੰਮ ਵੀ ਹੋ ਲਿਆ, ਵੀ ਐਤਕੀ ਤਾਂ ਬੜੀ ਛੇਤੀ ਮੂਹਰੇ ਵੱਜੀ ਜਾਂਦੇ।
ਫਿਰ ਉਹ ਤੇ ਵੀ ਦੋ ਮਹੀਨੇ ਵੀ ਹੋ ਗਏ ਹੁਣ ਅਸੀਂ ਲਿਆਏ ਵੀ ਕਿਹਾ ਤੇ ਮੁੜ ਕੇ ਕੁਛ ਵੀ ਨਹੀਂ। ਚੱਲ ਜ਼ਰੂਰੀ ਦੱਸਿਆ ਵਾ ਵੀ ਲੈ ਕੇ ਹੀ ਆਉਣਾ ਹੈ, ਪਰ ਹੁਣ ਜਿਹੜੀ ਜ਼ਿਆਦਾ ਜ਼ਰੂਰੀ ਉਹ ਹੈ ਉਹ ਤਾਂ ਮੈਂ ਲਿਆਣੀ ਉਹ ਹੈ।
ਹੂੰ ਬਾਕੀ ਇੱਕ ਕਹਿ ਰਹੇ ਤੇ ਕਹਿੰਦੇ ਬੂਟ ਹੁਣ ਦੇਖੋ ਅੱਗੇ ਵਿਆਹ ਹੈ ਤਾਂ ਨਹੀਂ ਦੋ, ਉਹਦੇ 'ਚ ਆਪਾਂ ਨੇ ਲੈ ਲਏ ਤੇ ਤਾਂ ਮੈਂ ਨਹੀਂ ਲਏ, ਤੇ ਹੁਣ ਕਰਨ ਨੂੰ ਲਏ ਤੇ ਨਾ ਮਨਜੀਤ ਨੇ ਲੈਣੇ ਆ ਜੀ।
ਐਂ ਤਾਂ ਹੈ ਨਹੀਂ ਵੀ ਨਾ ਮੈਂ ਬੂਟ ਮੈਂ ਤਾਂ ਲੈਣੇ ਹੀ ਨਹੀਂ ਹੈ, ਮੇਰੇ ਪਤਾ ਪਏ ਨਾ ਇੰਨੇ ਬਸ ਪਾਉਂਦੀ ਹੈ।
ਤੇ ਉਹ ਗੱਲ ਇਸ ਤਰ੍ਹਾਂ ਹੁਣ ਮਨਜੀਤ ਮੰਨੋ ਵੀ ਕਹੀ ਜਾਂਦੀ ਵੀ ਆਣੇ ਜਾਣੇ ਤੂੰ ਵੀ ਲੈ ਲੈ, ਕਰਨ ਲੈ ਲੂਗਾ, ਕਰਨ ਨੂੰ ਦਵਾ ਦੇਣੇ, ਮੈਂ ਨਹੀਂ ਜੀ ਲੈਣੇ ਕਿਉਂਕਿ ਐਤਕੀ ਹਾਂ
ਨਹੀਂ, ਮੈਂ ਉਹ ਐ ਨਹੀਂ ਕਿਹਾ ਹੈਗਾ ਵੀ ਗੱਲ ਵੀ ਸੁਣ ਲਓ ਵੀ ਜਿਹੜੇ ਲਿਆਂਤੇ ਤੇ ਇਹਨਾਂ ਨੇ ਜਾਣੀ ਨੂੰ ਤੁਸੀਂ ਘਰਾਂ ਲਾ ਲਏ ਹੁਣ।
ਹੂੰ
ਹੁਣ ਉਹਨਾਂ ਪਰ ਕਿਸੇ ਪਰ ਗਰੀਸ ਲੱਗਿਆ ਵਾ ਹੈ, ਕਿਸੇ ਪਰ ਤੇਲ ਗਿਰਿਆ ਵਾ ਏ, ਤਾਂ ਕਰਕੇ ਕਿਹਾ ਮੈਂ।
ਚਲ ਉਹ ਤਾਂ ਠੀਕ ਹੈ, ਹੁਣ ਰਹਿਣ ਦਿਓ, ਅੱਗੇ ਦੇਖੂਗੇ ਜਦ ਮਾਰਚ ਅਪ੍ਰੈਲ 'ਤੇ ਕੰਮ ਸ਼ੁਰੂ ਹੋਊਗਾ ਫਿਰ ਲੈ ਲੂੰਗੇ ਜੀ, ਕਿਉਂਕਿ ਦੋ ਤਿੰਨ ਜੋੜੇ ਹੈਗੇ। ਮੈਂ ਤਾਂ ਤਾਂ ਰੋਕ ਰਿਹਾ ਜੀ, ਹੁਣ ਤਾਂ ਪੰਦਰਾਂ ਕੁ ਦਿਨ ਬਾਅਦ ਇਹ ਮੂਹਰੇ ਵੱਜ ਜਾਂਦੇ ਉਖਲੀ 'ਚ ਸਿਰ। ਕਹਿੰਦੇ ਅੱਗੇ ਤਾਂ ਐਂ ਹੁੰਦਾ ਤਾ ਵੀ ਉਖਲੀ 'ਚ ਸਿਆਣੇ ਕਹਿੰਦੇ ਸਿਰ ਆ ਗਿਆ, ਕਹਿੰਦੇ ਦੋ ਮੂਲੇ ਦੋ ਮੂਲੇ ਹੋਰ ਸਹੀ, ਪਰ ਮੇਰਾ ਤਾਂ ਉਖਲੀ 'ਚੋਂ ਪਹਿਲਾਂ ਤਾਂ ਹੀ ਇਹਨਾਂ ਰੱਖਿਆ ਬਾਬਾ, ਜਦ ਦਿਲ ਕਰਦਾ ਪੰਦਰਾਂ ਕੁ ਦਿਨ ਬਾਅਦ ਮਾਰ ਦਿੰਦੇ, ਮਹੀਨੇ ਬਾਅਦ।
ਹਮ, ਪੰਦਰਾਂ ਦਿਨ ਬਾਅਦ
ਹਾਂਜੀ ਲੈ ਕੇ ਬਹਿ ਜਾਂਦੀ ਚੱਲਦੇ
ਜੇ ਚੀਜ਼ ਜ਼ਰੂਰੀ ਲਿਆਣੀ ਨਾ ਤਾਂ ਉਹਨਾਂ ਨੂੰ ਐ ਨਹੀਂ ਕਿਹਾ ਕਰਦੇ ਵੀ ਮੂਲੇ ਵੱਜਦੇ ਹੁਣ, ਠੀਕ ਹੈ।
ਮੂਲੇ ਨਹੀਂ, ਮੂਲੇ ਵਾਲੀ ਕੰਮ ਹੋ ਗਿਆ। ਦੇਖ ਇੱਕ ਤਾਂ ਵਿਆਹਾਂ ਦੇ ਵਿੱਚ ਦੋਵਾਂ 'ਚ ਉਹਨਾਂ 'ਚ ਸ਼ੋਪਿੰਗ ਹੋਈ ਹੈ, ਬੂਟਾਂ ਦੀ ਹੋਈ ਹੈ, ਸੂਟਾਂ ਦੀ ਹੋਈ ਹੈ, ਕੱਪੜਿਆਂ ਦੀ ਹੋਈ ਹੈ, ਹੋਰ ਉਹ ਤੋਂ ਬਾਅਦ ਹੁਣ ਫੇਰ ਗਈ ਜਾਂਦੇ ਬੂਟ ਲਿਆਣੇ। ਹੁਣ ਤਾਂ ਉੱਥੇ ਸੋਚਣਾ ਤਾਂ ਥੋੜ੍ਹਾ ਮਜਬੂਰ ਹੁੰਦਾ ਮੈਂ।
ਉਹ ਤਾਂ ਆਪੇ ਕਹਿ ਰਹੇ ਤੇ ਮੇਰਾ ਨਾਮ ਕਾਹਤੇ ਲਾ ਰਹੇ?
ਮੈਂ ਮੈਂ ਤਾਂ ਨਹੀਂ ਕਿਹਾ, ਹਾਂ ਮੈਂ ਨਹੀਂ ਕਿਹਾ, ਤੈਂ ਕਿਹਾ ਅੱਜ ਨਵਾਂ ਹੀ ਕਹਿੰਦੀ ਤੁਸੀਂ ਆਣੇ ਜਾਣੇ ਨੂੰ ਇੱਕ ਇੱਕ ਲਿਆਓ।
ਨਾ, ਇੱਕ ਮਿੰਟ ਇੱਕ ਮਿੰਟ, ਜ਼ਿਆਦਾ ਉਦਣ ਕਿਆ ਹੋ ਰਹੀ ਸੀ ਗੱਲ, ਕਹਿੰਦਾ ਮੈਂ ਇੱਥੇ ਬਲਾਕ ਤੇ ਲੈ ਲੈਣੇ, ਮੈਂ ਤਾਂ ਐਂ ਕਰ ਲੈਣਾ ਹੈ
ਕਿੱਦਣ ਉਹ ਤਾਂ ਜੀ ਮੈਂ ਕਿਹਾ ਤਾਂ ਆਪਣੇ ਘਰ ਪਾਣੇ ਨੂੰ ਨਾ ਹੋਲੇ ਜੇ ਵੀ ਨਾਲੇ ਧੋ ਵੀ ਹੋ ਜਾਂਦਾ, ਛੇਤੀ ਸੁੱਕ ਵੀ ਜਾਂਦਾ, ਉਹਦੇ ਕਰਕੇ ਬਲਾਕ 'ਚ ਅੱਡੇ 'ਚ ਸੇਲ ਲੱਗਦੀ ਆਪਣਾ ਕੱਪੜਿਆਂ ਦੀ ਵੀ ਬੂਟਾਂ ਦੀ ਵੀ, ਉੱਥੋਂ ਲੈ ਲੂੰਗੇ, ਚਾਰ ਪੰਜ ਸੌ ਦੇ ਵਧੀਆ ਸੂਟ ਮਿਲ ਜਾਂਦੇ।
ਸੂਟ।
ਹਾਂ ਬੂਟ ਸੂਟ ਵੀ ਹੈ ਜੀ ਉੱਥੇ, ਸਾਰਾ ਕੁਛ ਹੈ ਜੀ, ਪੈਂਟ ਕਮੀਜ਼ਾਂ ਵੀ ਆ, ਹੋਰ ਵੀ ਹੈ ਜੀ। ਚਲੋ ਠੀਕ ਹੈ ਜੀ, ਤੁਸੀਂ ਨਾਲ ਬਣੇ ਰਹੋ, ਕਰਦੇ ਹਾਂ ਫਿਰ ਗੱਲਬਾਤ। ਮੈਂ ਕੱਢਾਂ ਜੀ ਗੱਡੀ ਤੇ ਚੱਲਦੇ, ਨਾਲੇ ਟਾਈਮ ਹੋ ਗਿਆ।
ਲੋ ਜੀ, ਗੱਡੀ ਬਾਹਰ ਕੱਢਣ ਲੱਗੀ।
ਆ ਨਾਲੇ ਲੈ ਕੇ ਜਾਣੀ ਹੈ ਵੀਰ ਜੀ।